ਆ ਤੁਸੀਂ ਫਰਜ਼ੀ ਮੇਜਰ ਵਾਲਾ ਮਾਮਲਾ ਦੇਖਿਆ ਹੋਣਾ, ਚੰਡੀਗੜ੍ਹ ਦੇ ਵਿੱਚ ਕ੍ਰਾਈਮ ਬ੍ਰਾਂਚ ਨੇ ਉਸ ਨੂੰ ਫੜਿਆ ਸੀਗਾ। ਫਿਰ ਬਾਅਦ ਦੇ ਵਿੱਚ ਰੌਲਾ ਪੈ ਗਿਆ ਕਿ ਥਰਡ ਡਿਗਰੀ ਦਿੱਤੀ ਗਈ ਆ, ਯਾਨੀ ਤਸ਼ੱਦਦ ਕੀਤਾ ਗਿਆ, ਤੇ ਫਿਰ ਉਹ ਮਾਮਲਾ ਜਿਹੜਾ ਸੀਗਾ ਸ਼ਾਇਦ ਸਪੈਸ਼ਲ ਸੈੱਲ ਦੇ ਕੋਲ ਚਲਾ ਗਿਆ। ਪਰ ਉਹ ਜਿਹੜੀਆਂ ਪਰਤਾਂ ਫੋਲ ਕੇ ਇਸ ਮਾਮਲੇ ਨੂੰ ਵਿਖਾਇਆ ਗਿਆ, ਉਹ ਬੜਾ ਖਤਰਨਾਕ ਹੋ ਜਾਂਦਾ ਹੈ। ਬੰਦਾ ਇੱਕ ਮੇਜਰ ਦੀ ਵਰਦੀ ਪਹਿਨ ਕੇ ਆਰਾਮ ਨਾਲ ਤੁਰਿਆ ਫਿਰਦਾ ਹੈ, ਹਰਿਆਣੇ ਦੇ ਡਿਪਟੀ ਚੀਫ ਮਿਨਿਸਟਰ ਤੱਕ ਪਹੁੰਚ ਕਰਦਾ ਹੈ, ਤਸਵੀਰਾਂ ਨਾਲ ਵਾਇਰਲ ਹੁੰਦੀਆਂ ਨੇ। ਫਿਰ ਇਸ ਤੋਂ ਇਲਾਵਾ ਖਬਰਾਂ ਆ ਰਹੀਆਂ ਕਿ ਬਹੁਤ ਵੱਡੇ ਪੁਲਿਸ ਅਫਸਰਾਂ ਦੇ ਨਾਲ ਉਹਦਾ ਖਾਣਾ ਦਾਣਾ ਸਾਂਝਾ ਸੀਗਾ। ਇਸ ਤੋਂ ਇਲਾਵਾ ਇੱਕ ਚੰਡੀਗੜ੍ਹ ਪੁਲਿਸ ਦੇ ਹੀ ਸਾਬਕਾ ਕਿ ਮੌਜੂਦਾ ਇੰਸਪੈਕਟਰ ਦੀ ਗੱਡੀ ਇਸਤੇਮਾਲ ਕਰਦਾ ਸੀਗਾ। ਇੱਕ ਉੱਥੋਂ ਦੀ ਪੁਲਿਸ ਮੁਲਾਜ਼ਮ ਬੀਬੀ ਤੋਂ ਉਹ 4-5 ਲੱਖ ਦੀ ਠੱਗੀ ਵੀ ਮਾਰ ਗਿਆ ਤੇ 1 ਲੱਖ ਰੁਪਈਆ ਦੱਸਦੇ ਆ ਕਿ ਉਸੇ ਹੀ ਬੰਦੇ ਦੀ, ਜਿਸ ਬੰਦੇ ਦੀ ਇਹ ਗੱਡੀ ਯੂਜ਼ ਕਰਦਾ ਸੀਗਾ, ਉਸ ਖਾਤੇ 'ਚ ਵੀ ਪਾਏ ਨੇ, ਕਿ ਉਹ ਰਲਿਆ ਹੋਇਆ ਸੀਗਾ। ਇਸ ਤੋਂ ਇਲਾਵਾ ਜੇ ਤੁਸੀਂ ਵੇਖੋਗੇ, ਦੱਸਦੇ ਆ ਕਿ ਇਹਦੇ ਤੇ ਅੱਗੇ ਵੀ ਕੁਝ ਸਟੇਟਾਂ ਦੇ ਵਿੱਚ ਮੁਕੱਦਮੇ ਦਰਜ ਆ, ਇਹ ਠੱਗੀ ਠੋਰੀ ਕਰ ਲੈਂਦਾ ਸੀਗਾ। ਮਤਲਬ ਅੱਜ ਕੱਲ੍ਹ ਤੁਹਾਨੂੰ ਪਤਾ ਬੇਰੁਜ਼ਗਾਰ ਤੁਹਾਨੂੰ ਥਾਂ ਥਾਂ ਤੇ ਮਿਲ ਜਾਣਗੇ। ਬੱਸ ਅੱਡੇ ਤੇ ਬਹਿ ਜਾਓ, ਰੇਲਵੇ ਸਟੇਸ਼ਨ ਤੇ ਬਹਿ ਜਾਓ, ਕਿਤੇ ਵੀ ਬਹਿ ਕੇ ਗੱਲ ਕਰੋ ਕਿ ਹਾਂ ਯਾਰ 4 ਬੰਦੇ ਰਖਾ ਸਕਦੇ ਆ, ਤਾਂ ਤੁਹਾਡੇ ਕੋਲ 40 ਬੰਦੇ ਖੜ੍ਹ ਕੇ ਤੁਹਾਨੂੰ ਸੁਣਨਾ ਸਟਾਰਟ ਕਰ ਦੇਣਗੇ, ਤੁਹਾਡੇ ਤੇ ਯਕੀਨ ਬਣਾਉਣਾ ਸ਼ੁਰੂ ਕਰ ਦੇਣਗੇ ਕਿ ਹਾਂ ਭਾਈ ਯਾਰ ਸਾਡਾ ਰਖਾ ਦੇ, ਸਾਡਾ ਰਿਸ਼ਤੇਦਾਰ ਫਲਾਣਾ ਵਿਹਲਾ ਤੁਰਿਆ ਫਿਰਦਾ, ਫਲਾਣਾ ਡੱਕਾ ਨਹੀਂ ਤੋੜਦਾ, ਉਹਨੂੰ ਕੰਮ ਤੇ ਲਵਾ ਦੇ। ਤਾਂ ਗੱਲ ਸਾਹਿਬ ਇਹੋ ਆ ਕਿ ਇੱਦਾਂ ਦੇ ਬੰਦੇ ਆ ਸਾਡੇ ਇਲਾਕੇ ਦੇ ਵਿੱਚ ਵੀ ਦੱਸਦੇ ਇੱਕ ਠੱਗ ਇੱਦਾਂ ਦਾ ਫਿਰਦਾ ਰਿਹਾ, ਉਹ ਤੇ ਮਤਲਬ ਕਿ ਗਰੀਬਾਂ ਨੂੰ ਵੀ ਠੱਗ ਗਿਆ, ਇਹਨੂੰ ਰੇਲਵੇ 'ਚ ਲਵਾ ਦੇਣਾ, ਇਹਨੂੰ ਲਵਾ ਦੇਣਾ। ਮੈਨੂੰ ਇੱਕ ਬੰਦੇ ਨੇ ਸ਼ਾਇਦ ਤਸਵੀਰ ਵੀ ਭੇਜੀ ਸੀ, ਜਿਹੜਾ ਸਾਡਾ ਸੱਜਣ ਆਪ ਪਹਿਲਾਂ ਰਿਹਾ ਨੀਮ ਫੌਜੀ ਦਸਤਿਆਂ ਦੇ ਵਿੱਚ, ਅੱਜ ਕੱਲ੍ਹ ਵੀ ਇੱਕ ਮਹਿਕਮੇ ਦੇ ਵਿੱਚ ਆ। ਯਾਨੀ ਇੱਥੇ ਤੱਕ ਵੀ ਹੈ ਕਿ ਗਰੀਬ ਬੰਦਿਆਂ ਨੂੰ ਵੀ 5-5 ਹਜ਼ਾਰ ਦੀ, 7-7 ਹਜ਼ਾਰ ਦੀ ਚੇਪੀ ਲਾ ਜਾਂਦੇ ਨੇ ਇਹ ਲੋਕ। ਤਾਂ ਬਚਣ ਦੀ ਜ਼ਰੂਰਤ ਹੈ, ਜਿਵੇਂ ਉਹ ਕਹਿੰਦਾ ਨਾ ਡਾਇਲੋਗ ਮਾਰਦਾ ਕਿ ਬਚੋ ਜਿੰਨਾ ਬਚਿਆ ਜਾਂਦਾ, ਤੇ ਇਹੋ ਜਿਹੇ ਬੰਦਿਆਂ ਤੋਂ ਬਚੋ ਜਿੰਨਾ ਬਚਿਆ ਜਾਂਦਾ। ਇਸ ਤਰ੍ਹਾਂ ਦੇ ਠੱਗ, ਇਸ ਤਰ੍ਹਾਂ ਦੇ ਉਚੱਕੇ ਬੰਦੇ ਹਰ ਥਾਂ ਤੇ ਤੁਹਾਨੂੰ ਮਿਲ ਜਾਣਗੇ। ਇੱਕ ਵਾਰੀ ਮੈਂ ਤੁਹਾਨੂੰ ਘਟਨਾ ਸੁਣਾਉਣਾ, ਫਿਰੋਜ਼ਪੁਰ ਦੇ ਵਿੱਚ ਤੇ ਬੜਾ ਜੱਗੋਂ ਤੇਰ੍ਹਵੀਂ ਵਿਖਾਉਣ ਵਾਲਾ ਕਾਂਡ ਹੋਇਆ ਸੀਗਾ। ਜੱਗੋਂ ਤੇਰ੍ਹਵੀਂ ਜੱਗ ਨੇ ਇਹ ਵੇਖੀ ਕਿ ਬੰਦਿਆਂ ਨੂੰ ਭਰਤੀ ਕਰਾਉਣ ਦੇ ਨਾਂ ਤੇ ਇੱਕ ਠੱਗ ਲੈ ਆਇਆ, ਮੋਟੀ ਰਕਮ ਉਸਨੇ ਵਸੂਲ ਕੀਤੀ ਤੇ ਉਹ ਸਟੇਡੀਅਮ ਦੇ ਵਿੱਚ ਪ੍ਰੈਕਟਿਸ ਲਵਾਉਂਦਾ ਰਿਹਾ ਉਹਨਾਂ ਨੂੰ ਕਿ ਤੁਸੀਂ ਭਰਤੀ ਹੋ ਗਏ, ਤੁਹਾਨੂੰ ਪੇਟੀ ਮਿਲ ਜਾਣੀ ਆ, ਤੁਹਾਨੂੰ ਨੰਬਰ ਮਿਲ ਜਾਣਾ। ਮਤਲਬ ਕਿ ਜਿਵੇਂ ਉਹ ਰੰਗਰੂਟ ਤੁਹਾਨੂੰ ਪਤਾ ਪਰੇਡ ਵਗੈਰਾ ਕਰਦੇ ਨੇ, ਉਹ ਐਂ ਦਬੱਲੀ ਫਿਰਦਾ ਸੀ। ਪੈਸੇ ਤੇ ਉਹਨੇ ਠੱਗਣੇ ਠੱਗਣੇ ਸੀਗੇ, ਉਲਟਾ ਉਹਨਾਂ ਦੀਆਂ ਪਿੰਜਣੀਆਂ ਦੇ ਵਿੱਚ ਖੱਲੀਆਂ ਪਵਾ ਦਿੱਤੀਆਂ ਭਜਾ ਭਜਾ ਕੇ, ਤੇ ਬਾਅਦ ਦੇ ਵਿੱਚ ਆਪ ਤੇ ਉੱਥੋਂ ਨੱਸ ਗਿਆ। ਉਹ ਉੱਦਾਂ ਹੀ ਭੱਜੇ ਫਿਰਦੇ ਸੀਗੇ ਉਸਤਾਦ ਤੋਂ ਬਿਨਾਂ, ਤੇ ਫਿਰ ਕਿਸੇ ਨੇ ਕਿਹਾ ਕਿ ਤੁਹਾਡਾ ਉਸਤਾਦ ਤੇ ਨਿਕਲ ਗਿਆ, ਯਾਨੀ ਬਾਅਦ ਦੇ ਵਿੱਚ ਉਹ ਭਾਂਡਾ ਭੱਜ ਗਿਆ। ਸ਼ਾਇਦ ਮਾਝੇ ਵਾਲੇ ਪਾਸੇ ਤੋਂ ਬਹੁਤ ਸਾਰੇ ਨੌਜਵਾਨ ਸੀਗੇ ਜਿਹੜੇ ਕਿ ਇਸ ਠੱਗੀ ਦਾ ਸ਼ਿਕਾਰ ਹੋ ਗਏ ਸੀਗੇ। ਤਾਂ ਖੈਰ, ਹੁਣ ਤੁਹਾਡੇ ਕੁਝ ਕਮੈਂਟ ਮੈਂ ਲੈ ਲੈਣਾ, ਕਿਉਂਕਿ ਆਮ ਤੌਰ ਤੇ ਸੂਖਮ ਸਾਹਿਬ ਦੇ ਨਾਲ ਤੁਹਾਡਾ ਗਿਲਾ ਸ਼ਿਕਵਾ ਜਿਹੜਾ ਹੋ ਜਾਂਦਾ ਹੈ ਕਿ ਕਮੈਂਟ ਤੁਸੀਂ ਘੱਟ ਲੈਂਦੇ ਹੋ, ਕਿਉਂਕਿ ਉਸ ਵੇਲੇ ਖਬਰਾਂ ਵੀ ਜ਼ਿਆਦਾ ਹੁੰਦੀਆਂ ਨੇ ਜੀ।